ਅਹ ਢਿੱਲੋਂ ਸਾਹਿਬ, ਅਕਾਲੀ ਦਲ ਵੱਲੋਂ ਅਹ, ਚੋਣ ਮੁਹਿੰਮ ਨੂੰ ਪੂਰੀ ਤਰ੍ਹਾਂ ਭਖਾਇਆ ਹੈ। ਫਤਿਹਗੜ੍ਹ 'ਚ ਵੀ ਤੁਸੀਂ ਅਹ, ਚੀਮਾ ਸਾਹਿਬ ਦੀਆਂ ਕੰਪੇਨਿੰਗ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਬਹੁਤ ਅੱਛਾ ਮਾਹੌਲ ਆ ਜੀ, ਔਰ ਮਾਹੌਲ ਸਾਰਾ ਤੁਸੀਂ ਸ਼ਹਿਰ ਵਾਲੇ ਆਪ ਵੀ ਜਾਣਦੇ ਜੇ। ਸਾਡੀ ਕੋਸ਼ਿਸ਼ ਆ ਕਿ ਸਾਡੀ ਖੇਤਰੀ ਪਾਰਟੀ ਆ, ਸਾਰੇ ਧਰਮਾਂ ਦੀ ਸਾਂਝੀ ਪਾਰਟੀ ਆ, ਸਾਰੇ ਧਰਮਾਂ ਦੀ ਰਾਖੀ ਕਰਨ ਵਾਲੀ ਪਾਰਟੀ ਆ, ਸਾਰੇ ਧਰਮਾਂ ਨੂੰ ਇਕੱਠਿਆਂ ਰੱਖਣ ਵਾਲੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ। ਔਰ ਪੰਜਾਬ ਦਾ ਲਾਅ ਐਂਡ ਆਰਡਰ ਪਹਿਲਾਂ ਵੀ ਮੇਨਟੇਨ ਕਰਕੇ ਰੱਖਿਆ ਆ ਤੇ ਸਾਰੇ ਧਰਮਾਂ ਦੀ ਸੁੱਖ ਮੰਗਦੇ ਆ। ਇਸ ਕਰਕੇ ਸਾਰੇ ਧਰਮ ਜਿਹੜੇ ਨੇ ਵਿਸ਼ਵਾਸ ਵੀ ਕਰਦੇ ਨੇ, ਸਾਰੀਆਂ ਕੌਮਾਂ ਵਿਸ਼ਵਾਸ ਕਰਦੀਆਂ ਨੇ, ਅਕਾਲੀ ਦਲ ਨੂੰ ਆਪਣਾ ਸਮਝਦੀਆਂ ਨੇ। ਇਸ ਕਰਕੇ ਸਾਨੂੰ ਬੜੀ ਖੁਸ਼ੀ ਆ ਕਿ ਲੋਕ ਬਹੁਤ ਵਧੀਆ ਪੋਜ਼ਿਟਿਵ ਹੁੰਗਾਰਾ ਦੇ ਰਹੇ ਆ। ਪਰਮਾਤਮਾ ਈਸ਼ਵਰ ਖੁਦਾ ਕਿਰਪਾ ਕਰੇਗਾ, ਇੱਥੋਂ ਅਕਾਲੀ ਦਲ ਬੁਲੰਦੀਆਂ ਨੂੰ ਛੂਹੇਗਾ।
ਠੀਕ, ਪਿੱਛੇ ਭੱਜ ਕੇ ਚੱਲ ਜਾ। ਅਹ, ਫਾਦਰ ਜੀ, ਅਕਾਲੀ ਦਲ ਦੇ ਲੋਕ ਸਭਾ ਕੈਂਡੀਡੇਟ ਡਾਕਟਰ ਚੀਮਾ ਜੀ ਲੋਧੀਨੰਗਲ ਸਾਹਿਬ ਇੱਥੇ ਆਏ ਨੇ ਤੇ ਤੁਹਾਡੇ ਕੋਲ ਪ੍ਰਾਰਥਨਾ ਵੀ ਕਰਵਾਈ ਆ। ਅਕਾਲੀ ਦਲ ਦੀ ਜਿੱਤ ਲਈ ਪ੍ਰਾਰਥਨਾ ਕੀਤੀ ਜੀ?
ਜ਼ਰੂਰ, ਜਦੋਂ ਵੀ ਕੋਈ ਵੀ ਇੱਥੇ ਆਉਂਦਾ ਹੈ, ਉਹਨਾਂ ਵਾਸਤੇ ਇਹੋ ਹੀ ਅਰਦਾਸ ਕਰਦਾ ਹੈ ਕਿ ਪਰਮੇਸ਼ਵਰ ਇਹਨਾਂ ਦਾ ਜੋ ਦਿਲ ਦੀਆਂ ਖੁਆਇਸ਼ਾਂ ਨੇ ਪੂਰੀਆਂ ਕਰੇ।
ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਅਕਾਲੀ ਦਲ ਹਮੇਸ਼ਾ ਜਦੋਂ ਵੀ ਉਹਨਾਂ ਨੇ ਆਪਣੇ ਹੁਕੂਮਤ ਦੇ ਸੀ, ਈਸਾਈਆਂ ਵਾਸਤੇ ਬਹੁਤ ਕੁਝ ਬਹੁਤ ਕੁਝ ਸੋਚਿਆ ਹੈ, ਕੀਤਾ ਹੈ। ਉਹੀ ਉਹਨਾਂ ਦਾ ਪਿਆਰ ਉਹ ਅਜੇ ਵੀ ਬਣੇ ਰਹੇ।
ਠੀਕ ਹੈ। ਚੀਮਾ ਸਾਹਿਬ, ਅੱਜ ਫਤਿਹਗੜ੍ਹ ਚੂੜੀਆਂ ਚਰਚ 'ਚ ਤੁਸੀਂ ਆਏ ਸੀਗੇ ਤੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਫਤਿਹਗੜ੍ਹ ਚੂੜੀਆਂ ਚਰਚ ਦੇ ਵਿੱਚ ਨਤਮਸਤਕ ਹੋਣ ਦਾ, ਫਾਦਰ ਸਾਹਿਬਾਨ ਦੇ ਦਰਸ਼ਨ ਕਰਨ ਦਾ, ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਮੈਂ ਧੰਨਵਾਦ ਵੀ ਕਰਦਾ ਫਾਦਰ ਜੀ ਦਾ ਔਰ ਸਾਰੇ ਚਰਚ ਦੀ ਇੱਥੇ ਦੇ ਸਾਰੇ ਪਾਦਰੀ ਸਾਹਿਬਾਨ ਦਾ ਕਿ ਮੇਰੇ ਵਾਸਤੇ ਉਹਨਾਂ ਨੇ ਅਰਦਾਸ ਵੀ ਕੀਤੀ। ਇਸ ਕਰਕੇ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਤੇ ਬਹੁਤ ਅੱਛਾ ਲੱਗਿਆ ਕਿ ਸਾਰੇ ਸਾਥੀਆਂ ਦੇ ਨਾਲ ਰਲ ਕੇ ਅਸੀਂ ਜਿਹੜਾ ਅੱਜ ਇੱਥੇ ਨਤਮਸਤਕ ਹੋਏ।
ਇਹ ਅਕਾਲੀ ਦਲ ਲਈ ਸਮਰਥਨ ਵੀ ਮੰਗਿਆ ਜੀ?
ਦੇਖੋ, ਜਦੋਂ ਚਰਚ ਦੇ ਵਿੱਚ ਤਾਂ ਇਸ ਕੰਮ ਨਹੀਂ ਆਈਦਾ, ਜਦੋਂ ਅਰਦਾਸ ਹੋ ਜਾਂਦੀ ਹੈ ਤੇ ਫਿਰ ਸਾਰਾ ਕੁਝ ਹੋ ਜਾਂਦਾ। ਪਰ ਕੱਲ ਜਿਹੜਾ ਪੋਲੀਟੀਕਲ ਫੰਕਸ਼ਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਸੀ, ਉੱਥੇ ਮਸੀਹ ਭਾਈਚਾਰੇ ਦੇ ਜਿੰਨੇ ਵੀ ਲੀਡਰ ਸਾਹਿਬਾਨ ਆ, ਉਹਨਾਂ ਸਾਰਿਆਂ ਨੇ ਇਕਮਤ ਹੋ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਇਸ ਕਰਕੇ ਧਾਰਮਿਕ ਜਗ੍ਹਾ ਦੇ ਉੱਤੇ ਤੁਸੀਂ ਹੋਰ ਮਕਸਦ ਵਾਸਤੇ ਆਉਂਦੇ ਹੋ, ਤੇ ਜਦੋਂ ਪੋਲੀਟੀਕਲ ਮੀਟਿੰਗ ਹੁੰਦੀ ਹੈ ਤਾਂ ਉਦੋਂ ਹੋਰ ਮਕਸਦ ਹੁੰਦਾ, ਉੱਥੇ ਖੁੱਲ੍ਹ ਕੇ ਵਿਚਾਰਾਂ ਵੀ ਹੁੰਦੀਆਂ, ਮੈਜੋਰਟੀ ਦੀ ਜੋ ਦੇਸ਼ ਦੇ ਵਿੱਚ ਹਾਲਤ ਹੈ ਉਹ ਵੀ ਡਿਸਕਸ ਹੁੰਦੀ ਹੈ। ਇਸ ਕਰਕੇ ਜਦੋਂ ਰਾਜਨੀਤਿਕ ਮੀਟਿੰਗਾਂ ਕਰਾਂਗੇ, ਉੱਥੇ ਸਾਰੀਆਂ ਗੱਲਾਂ ਫਿਰ ਡਿਸਕਸ ਕਰਾਂਗੇ। ਔਰ ਅੱਛੀ ਗੱਲ ਹੈ ਕਿ ਜਿਹੜੀ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਵੱਡੀ ਅਵੇਅਰਨੈਸ ਹੈ ਕਿ ਜੋ ਕੁਝ ਇਸ ਵੇਲੇ ਦੇਸ਼ ਦੇ ਵਿੱਚ ਮਿਨੋਰਟੀ ਦੇ ਨਾਲ ਹੋ ਰਿਹਾ, ਉਹ ਅੱਛਾ ਨਹੀਂ ਹੋ ਰਿਹਾ। ਇਸ ਕਰਕੇ ਬੜੀ ਜਾਗਰਤ ਕਮਿਊਨਿਟੀ ਹੈ, ਸਾਰੇ ਜਿਹੜੇ ਬੜੇ ਇੰਟੈਲੀਜੈਂਟ ਉਹਨਾਂ ਦੇ ਸਾਰੇ ਲੋਕ ਆ, ਇਸ ਕਰਕੇ ਉਹ ਸਾਰੇ ਇਸ਼ੂ ਨੂੰ ਚੰਗੀ ਤਰ੍ਹਾਂ ਸਮਝਦੇ ਆ।
ਚੀਮਾ ਸਾਹਿਬ, ਹਲਕਾ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ ਜੋ ਅਮ, ਇੱਕ ਮੀਟਿੰਗ ਦੌਰਾਨ ਅਕਾਲੀ ਦਲ ਅਤੇ ਕਾਂਗਰਸ ਵਿਰੁੱਧ ਅ, ਹੱਲਾ ਬੋਲਿਆ ਸੀ, ਤੁਸੀਂ ਚੋਣ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਵੀ ਕੀਤੀ ਸੀ, ਕੀ ਕਹਿੰਦੇ ਇਸ ਨੂੰ ਲੈ ਕੇ?
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਸੱਤਾ ਦਾ ਬੜਾ ਵੱਡਾ ਹੰਕਾਰ ਹੈ। ਉਹਨਾਂ ਨੂੰ ਇਸ ਵੇਲੇ ਤਾਂ ਲੱਗਦਾ ਕਿ ਸਾਨੂੰ ਰੱਬ ਵੀ ਰੋਕ ਨਹੀਂ ਸਕਦਾ। ਇਸ ਕਰਕੇ ਜਿਸ ਤਰੀਕੇ ਉਹਨੇ ਧਮਕੀ ਦਿੱਤੀ ਹੈ, ਉਹ ਇਲੈਕਸ਼ਨ ਦੇ ਜਿਹੜਾ model code of conduct the violation. ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੈ, ਉਮੀਦ ਹੈ ਕਿ ਐਫ ਆਈ ਆਰ ਹੋ ਕੇ ਉਹਦੇ ਤੇ ਪ੍ਰੋਪਰ ਉਹਦੇ ਤੇ ਐਕਸ਼ਨ ਹੋਏਗਾ, ਕਿਉਂਕਿ ਜੇ ਇਸ ਤਰੀਕੇ ਪਬਲਿਕਲੀ ਤੁਸੀਂ ਥ੍ਰੈਟ ਕਰਨ ਲੱਗ ਜਾਓ ਪਾਰਟੀਆਂ ਨੂੰ, ਪਾਰਟੀ ਦੇ ਬੂਥ ਲਗਾਉਣ ਵਾਲੇ ਵਰਕਰਾਂ ਨੂੰ, ਪਾਰਟੀ ਦੇ ਲੀਡਰਾਂ ਨੂੰ, ਤੇ ਫਿਰ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈ ਉਹ ਸੰਭਵ ਨਹੀਂ ਹੁੰਦੀ। ਇਸ ਕਰਕੇ ਕੱਲ ਦੋ ਇਨਸੀਡੈਂਟ ਹੋਈਆਂ ਸੀ, ਦੋਨੇ ਅਸੀਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਂਦੀਆਂ। ਇੱਕ ਚੇਅਰਮੈਨ ਮਾਰਕੀਟ ਕਮੇਟੀ ਨੇ ਜਿਹੜਾ ਹੈਗਾ ਆੜ੍ਹਤੀਆਂ ਨੂੰ ਹੁਕਮ ਦਿੱਤਾ ਸੀ ਵੀ ਅਸੀਂ ਤੁਸੀਂ ਇੱਥੇ ਹਾਜ਼ਰ ਹੋਵੋ, ਜੇ ਨਾ ਹੋਏ ਤਾਂ ਅਸੀਂ ਕਾਪੀ ਲਾ ਲਈ ਹੈ। ਤੇ ਇਸ ਕਰਕੇ ਦੋਨੇ ਇਨਸੀਡੈਂਟ ਬੜੀਆਂ ਮਾੜੀਆਂ ਔਰ ਇਹ ਮਿਸਯੂਜ਼ ਆਫ ਗਵਰਨਮੈਂਟ ਮਸ਼ੀਨਰੀ ਹੈ। ਉਸੇ ਕਮਿਸ਼ਨ ਦੇ ਧਿਆਨ 'ਚ ਲਿਆਤੀਆਂ। ਅਸੀਂ ਹੋਪ ਕਰਦੇ ਹਾਂ ਕਿ commission will take action.
Cheema ਸਾਹਿਬ, ਪੂਰੇ ਹੁਣ ਤੱਕ ਦਾ ਅਕਾਲੀ ਦਲ ਪ੍ਰਤੀ ਲੋਕਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ ਹੈ?
ਦੇਖੋ, ਬਹੁਤ ਅੱਛਾ ਰਿਸਪੌਂਸ ਹੈ। ਲੋਕੀ ਚਾਹੁੰਦੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਔਰ ਇਸ ਖੇਤਰੀ ਪਾਰਟੀ ਦਾ ਇੱਕ ਬਹੁਤ ਵੱਡਾ ਇਤਿਹਾਸਕ ਰੋਲ ਰਿਹਾ ਪੰਜਾਬ ਵਾਸਤੇ, ਪੰਥ ਵਾਸਤੇ, ਔਰ ਬਹੁਤ ਵੱਡੇ ਕਾਰਜ ਜਿਹੜੇ ਆ ਪਿਛਲੇ ਸਮਿਆਂ ਦੇ ਵਿੱਚ ਇਤਿਹਾਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ। ਜਿਹੜੀਆਂ ਸਰਕਾਰਾਂ ਬਣੀਆਂ ਸਾਡੀਆਂ, ਉਹਨਾਂ ਨੂੰ ਵੀ ਲੋਕੀ ਅੱਜ ਯਾਦ ਕਰਦੇ ਆ ਕਿ ਜਿਸ ਤਰੀਕੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਸਾਰੇ ਧਰਮਾਂ ਦਾ ਸਤਿਕਾਰ, ਸਾਰਿਆਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਬਾਦਲ ਸਾਹਿਬ ਨੇ ਰੱਖਿਆ ਸੀ, ਔਰ ਜਿਹੜੀ ਲਾਮਿਸਾਲ ਡਿਵੈਲਪਮੈਂਟ ਉਹਨਾਂ ਦੇ ਸਮੇਂ ਦੇ ਵਿੱਚ ਹੋਈ ਹੈ, ਅੱਜ ਲੋਕੀ ਹੁਣ ਯਾਦ ਕਰਨ ਲੱਗ ਗਏ, ਕਿਉਂਕਿ ਪਿੱਛੇ ਕੂੜ ਪ੍ਰਚਾਰ, ਮਿਸ ਇਨਫੋਰਮੇਸ਼ਨ ਕੰਪੇਨ ਇੰਨਾ ਚੱਲਿਆ ਸੀ ਕਿ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਇੱਕ ਵਾਰੀ ਝੂਠ ਇੰਨਾ ਹਾਵੀ ਹੋ ਗਿਆ ਸੀ ਕਿ ਬਹੁਤ ਸਾਰੇ ਜਿਹੜੇ ਆ ਉਹ ਮੁੱਦੇ ਜਿਹੜੇ ਆ ਗਲਤ ਤਰੀਕੇ ਨਾਲ ਉਛਾਲ ਕੇ ਤੇ ਜਿਹੜੀ ਤਸਵੀਰ ਆ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੂੜ ਨਖੱਟੇ ਨਾਨਕਾ ਓੜਕ ਸੱਚ ਰਹੀ। ਅਲਟੀਮੇਟਲੀ ਸੱਚ ਹੀ ਪ੍ਰਵੇਲ ਕਰਦਾ। ਅੱਜ ਸੱਚ ਲੋਕਾਂ ਦੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਔਰ ਆਪਣੇ ਆਪ ਹੀ ਲੋਕੀ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਤਗੜੇ ਹੋ ਕੇ ਸਮਰਥਨ ਦੇ।
ਚੀਮਾ ਸਾਹਿਬ, ਤੁਸੀਂ ਵੀ ਅਕਾਲੀ ਦਲ ਦਾ ਵੱਡਾ ਚਿਹਰਾ ਹੋ, ਕਾਂਗਰਸ ਦਾ ਵੀ ਹੁਣ ਵੱਡਾ ਚਿਹਰਾ ਮੈਦਾਨ 'ਚ ਆਇਆ, ਕਿਸ ਤਰ੍ਹਾਂ ਮੁਕਾਬਲਾ ਸਮਝਦੇ ਹੋ, ਆਮ ਆਦਮੀ ਨਾਲ, ਬੀਜੇਪੀ ਨਾਲ ਜਾਂ ਕਾਂਗਰਸ ਨਾਲ?
ਦੇਖੋ, ਗੱਲ ਇਹ ਹੈ ਕਿ ਇਹ ਜਿਹੜੀ ਲੜਾਈ ਹੁੰਦੀ ਹੈ ਨਾ, ਪਾਰਟੀ ਦੀ ਲੜਾਈ ਹੁੰਦੀ, ਪਾਰਟੀ ਵਰਕਰ ਦੀ ਲੜਾਈ ਹੁੰਦੀ। ਵਰਕਰ ਸਾਡੇ ਵੱਡੇ ਆ, ਇਸ ਕਰਕੇ ਚਿਹਰੇ ਤਾਂ ਵਰਕਰਾਂ ਦੇ ਕਰਕੇ ਹੁੰਦੇ ਆ। ਪਿੱਛੇ ਪਾਰਟੀ ਹੈ, ਪਾਰਟੀ ਦੀ ਸ਼ਕਤੀ ਹੈ ਤੇ ਉਹ ਲੱਗਣ ਲੱਗ ਜਾਂਦਾ ਚਿਹਰਾ ਵੱਡਾ, ਪਿੱਛੇ ਪਾਰਟੀ ਨਾ ਹੋਵੇ ਤੇ ਵੱਡਾ ਚਿਹਰਾ ਵੀ ਛੋਟਾ ਲੱਗਣ ਲੱਗ ਜਾਂਦਾ। ਇਸ ਕਰਕੇ ਸ਼ਕਤੀ ਪਾਰਟੀ ਦੀ ਹੁੰਦੀ, ਲੋਕਾਂ ਦੀ ਹੁੰਦੀ। ਪਾਰਟੀ ਸਾਡੀ ਬਹੁਤ ਸਟਰੋਂਗ ਹੈ, ਲੀਡਰਸ਼ਿਪ ਸਾਡੀ ਸਾਰੇ ਨੌ ਹਲਕਿਆਂ 'ਚ ਸਟਰੋਂਗ ਹੈ, ਜਥੇਬੰਦੀ ਸਾਡੀ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਬੜੀ ਸਟਰੋਂਗ ਹੈ। ਇਸ ਕਰਕੇ ਉਹਦੇ ਕਰਕੇ ਕੌਨਫੀਡੈਂਸ ਆ ਕਿ ਤਗੜੇ ਹੋ ਕੇ ਸਾਰੇ ਲੱਗੇ ਹੋਏ ਆ ਤੇ ਆਸ ਕਰਦੇ ਕਿ ਅੱਛੇ ਰਿਜ਼ਲਟ ਨਿਕਲਣਗੇ।
ਠੀਕ, ਇੱਕ ਫਾਦਰ ਸਾਹਿਬ।